ਨਹੀਂ, ਫਿਰ ਤੂੰ ਧਮਕੀ ਬਣਾ ਰਿਹਾ।
ਤੁਸੀਂ ਤੇ ਵੀਡੀਓ ਬਣਾਈ ਜਾਂਦੇ।
ਤੁਸੀਂ ਤਾਂ ਕਹਿ ਰਹੇ, ਤੂੰ ਜਿਹੜਾ ਗਲਤ ਇਲਜ਼ਾਮ ਲਾਈ ਜਾ ਰਿਹਾ।
ਕਾਹਦੇ ਗਲਤ ਇਲਜ਼ਾਮ ਲਾਏ?
ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਉਹ ਕਹਿੰਦਾ ਧੱਕੇ ਮਾਰ ਰਿਹਾ।
ਭਾਜੀ, ਧੱਕੇ ਮਾਰੇ ਨਹੀਂਗੇ? ਧੱਕੇ ਮਾਰੇ ਜਾਂ ਨਹੀਂ ਮਾਰੇ ਤੁਸੀਂ?
ਹੁਣ ਜਾਓਗੇ, ਮੈਂ ਹੁਣ ਫਿਰ ਧੱਕੇ ਮਾਰੂੰਗਾ। ਉੱਥੇ ਜਾਓਗੇ ਤੁਸੀਂ? ਜੇ ਤੁਸੀਂ ਉੱਥੇ ਹੁਣ ਜਾਓਗੇ ਨਾ, ਹੁਣ ਫਿਰ ਅਸੀਂ ਲਾ ਰਹੇ।
ਕੋਈ ਲਾਓ। ਐਦਾਂ ਧੱਕੇ ਮਾਰਨ ਵਾਲਾ ਕੰਮ ਨਹੀਂ, ਧੱਕੇ ਕੋਈ ਨਹੀਂ ਬਰਦਾਸ਼ਤ ਕਰਦਾ। ਤੁਸੀਂ
ਔਰ ਅਸੀਂ ਵੀ ਨਹੀਂ ਬਰਦਾਸ਼ਤ ਕਰਾਂਗੇ, ਤੁਸੀਂ ਜਾਓ।
ਤੁਹਾਨੂੰ ਵੀ ਜਾਇਜ਼ ਫਿਰ ਉਸ ਹਿਸਾਬ ਨਾਲ, ਇਹੋ ਜਿਹਾ ਮਸਲਾ ਨਹੀਂ ਕੋਈ ਹੈਗਾ।
ਤੋ ਮਸਲਾ ਤਾਂ ਹੈਗਾ ਵੀ ਨਹੀਂ।
ਹੋ, ਅਸੀਂ ਵੀ ਔਨ ਡਿਊਟੀ।
ਅਸੀਂ ਵੀ ਔਨ ਡਿਊਟੀ ਆ ਫਿਰ।
ਭਾਜੀ, ਗੱਲ ਸੁਣੋ, ਕਵਰੇਜ ਚੱਲ ਰਹੀ ਸੀ ਉਦੋਂ? ਮੈਨੂੰ ਐ ਦੱਸੋ।
ਫਿਰ ਉਹ ਬਰਦਾਸ਼ਤ ਸਾਡੇ ਤੋਂ ਵੀ ਨਹੀਂ ਹੋਣਾ।
ਸਾਡੇ ਤੋਂ ਵੀ ਨਹੀਂ ਬਰਦਾਸ਼ਤ ਹੋਏਗਾ।
ਹਾਂ।
ਭਾਜੀ, ਕਵਰੇਜ ਚੱਲ ਰਹੀ ਸੀ ਨਾ? ਕਵਰੇਜ ਚੱਲ ਰਹੀ ਸੀ। ਓਏ, ਸ਼ੀਸ਼ਿਆਂ ਤੇ ਫਿਲਮ ਲੱਗੀ ਆ ਓਏ।
ਨਹੀਂ, ਫਿਰ ਤੂੰ ਧਮਕੀ ਬਣਾ ਰਿਹਾ।
ਤੁਸੀਂ ਤੇ ਵੀਡੀਓ ਬਣਾਈ ਜਾਂਦੇ।
ਤੁਸੀਂ ਤਾਂ ਕਹਿ ਰਹੇ, ਤੂੰ ਜਿਹੜਾ ਗਲਤ ਇਲਜ਼ਾਮ ਲਾਈ ਜਾ ਰਿਹਾ।
ਕਾਹਦੇ ਗਲਤ ਇਲਜ਼ਾਮ ਲਾਏ?
ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਉਹ ਕਹਿੰਦਾ ਧੱਕੇ ਮਾਰ ਰਿਹਾ।
ਭਾਜੀ, ਧੱਕੇ ਮਾਰੇ ਨਹੀਂਗੇ? ਧੱਕੇ ਮਾਰੇ ਜਾਂ ਨਹੀਂ ਮਾਰੇ ਤੁਸੀਂ?
ਹੁਣ ਜਾਓਗੇ, ਮੈਂ ਹੁਣ ਫਿਰ ਧੱਕੇ ਮਾਰੂੰਗਾ। ਉੱਥੇ ਜਾਓਗੇ ਤੁਸੀਂ? ਜੇ ਤੁਸੀਂ ਉੱਥੇ ਹੁਣ ਜਾਓਗੇ ਨਾ, ਹੁਣ ਫਿਰ ਅਸੀਂ ਲਾ ਰਹੇ।
ਕੋਈ ਲਾਓ। ਐਦਾਂ ਧੱਕੇ ਮਾਰਨ ਵਾਲਾ ਕੰਮ ਨਹੀਂ, ਧੱਕੇ ਕੋਈ ਨਹੀਂ ਬਰਦਾਸ਼ਤ ਕਰਦਾ। ਤੁਸੀਂ
ਔਰ ਅਸੀਂ ਵੀ ਨਹੀਂ ਬਰਦਾਸ਼ਤ ਕਰਾਂਗੇ, ਤੁਸੀਂ ਜਾਓ।
ਤੁਹਾਨੂੰ ਵੀ ਜਾਇਜ਼ ਫਿਰ ਉਸ ਹਿਸਾਬ ਨਾਲ, ਇਹੋ ਜਿਹਾ ਮਸਲਾ ਨਹੀਂ ਕੋਈ ਹੈਗਾ।
ਤੋ ਮਸਲਾ ਤਾਂ ਹੈਗਾ ਵੀ ਨਹੀਂ।
ਹੋ, ਅਸੀਂ ਵੀ ਔਨ ਡਿਊਟੀ।
ਅਸੀਂ ਵੀ ਔਨ ਡਿਊਟੀ ਆ ਫਿਰ।
ਭਾਜੀ, ਗੱਲ ਸੁਣੋ, ਕਵਰੇਜ ਚੱਲ ਰਹੀ ਸੀ ਉਦੋਂ? ਮੈਨੂੰ ਐ ਦੱਸੋ।
ਫਿਰ ਉਹ ਬਰਦਾਸ਼ਤ ਸਾਡੇ ਤੋਂ ਵੀ ਨਹੀਂ ਹੋਣਾ।
ਸਾਡੇ ਤੋਂ ਵੀ ਨਹੀਂ ਬਰਦਾਸ਼ਤ ਹੋਏਗਾ।
ਹਾਂ।
ਭਾਜੀ, ਕਵਰੇਜ ਚੱਲ ਰਹੀ ਸੀ ਨਾ? ਕਵਰੇਜ ਚੱਲ ਰਹੀ ਸੀ। ਓਏ, ਸ਼ੀਸ਼ਿਆਂ ਤੇ ਫਿਲਮ ਲੱਗੀ ਆ ਓਏ।
ਨਹੀਂ, ਫਿਰ ਤੂੰ ਧਮਕੀ ਬਣਾ ਰਿਹਾ।
ਤੁਸੀਂ ਤੇ ਵੀਡੀਓ ਬਣਾਈ ਜਾਂਦੇ।
ਤੁਸੀਂ ਤਾਂ ਕਹਿ ਰਹੇ, ਤੂੰ ਜਿਹੜਾ ਗਲਤ ਇਲਜ਼ਾਮ ਲਾਈ ਜਾ ਰਿਹਾ।
ਕਾਹਦੇ ਗਲਤ ਇਲਜ਼ਾਮ ਲਾਏ?
ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਉਹ ਕਹਿੰਦਾ ਧੱਕੇ ਮਾਰ ਰਿਹਾ।
ਭਾਜੀ, ਧੱਕੇ ਮਾਰੇ ਨਹੀਂਗੇ? ਧੱਕੇ ਮਾਰੇ ਜਾਂ ਨਹੀਂ ਮਾਰੇ ਤੁਸੀਂ?
ਹੁਣ ਜਾਓਗੇ, ਮੈਂ ਹੁਣ ਫਿਰ ਧੱਕੇ ਮਾਰੂੰਗਾ। ਉੱਥੇ ਜਾਓਗੇ ਤੁਸੀਂ? ਜੇ ਤੁਸੀਂ ਉੱਥੇ ਹੁਣ ਜਾਓਗੇ ਨਾ, ਹੁਣ ਫਿਰ ਅਸੀਂ ਲਾ ਰਹੇ।
ਕੋਈ ਲਾਓ। ਐਦਾਂ ਧੱਕੇ ਮਾਰਨ ਵਾਲਾ ਕੰਮ ਨਹੀਂ, ਧੱਕੇ ਕੋਈ ਨਹੀਂ ਬਰਦਾਸ਼ਤ ਕਰਦਾ। ਤੁਸੀਂ
ਔਰ ਅਸੀਂ ਵੀ ਨਹੀਂ ਬਰਦਾਸ਼ਤ ਕਰਾਂਗੇ, ਤੁਸੀਂ ਜਾਓ।
ਤੁਹਾਨੂੰ ਵੀ ਜਾਇਜ਼ ਫਿਰ ਉਸ ਹਿਸਾਬ ਨਾਲ, ਇਹੋ ਜਿਹਾ ਮਸਲਾ ਨਹੀਂ ਕੋਈ ਹੈਗਾ।
ਤੋ ਮਸਲਾ ਤਾਂ ਹੈਗਾ ਵੀ ਨਹੀਂ।
ਹੋ, ਅਸੀਂ ਵੀ ਔਨ ਡਿਊਟੀ।
ਅਸੀਂ ਵੀ ਔਨ ਡਿਊਟੀ ਆ ਫਿਰ।
ਭਾਜੀ, ਗੱਲ ਸੁਣੋ, ਕਵਰੇਜ ਚੱਲ ਰਹੀ ਸੀ ਉਦੋਂ? ਮੈਨੂੰ ਐ ਦੱਸੋ।
ਫਿਰ ਉਹ ਬਰਦਾਸ਼ਤ ਸਾਡੇ ਤੋਂ ਵੀ ਨਹੀਂ ਹੋਣਾ।
ਸਾਡੇ ਤੋਂ ਵੀ ਨਹੀਂ ਬਰਦਾਸ਼ਤ ਹੋਏਗਾ।
ਹਾਂ।
ਭਾਜੀ, ਕਵਰੇਜ ਚੱਲ ਰਹੀ ਸੀ ਨਾ? ਕਵਰੇਜ ਚੱਲ ਰਹੀ ਸੀ। ਓਏ, ਸ਼ੀਸ਼ਿਆਂ ਤੇ ਫਿਲਮ ਲੱਗੀ ਆ ਓਏ।
ਨਹੀਂ, ਫਿਰ ਤੂੰ ਧਮਕੀ ਬਣਾ ਰਿਹਾ।
ਤੁਸੀਂ ਤੇ ਵੀਡੀਓ ਬਣਾਈ ਜਾਂਦੇ।
ਤੁਸੀਂ ਤਾਂ ਕਹਿ ਰਹੇ, ਤੂੰ ਜਿਹੜਾ ਗਲਤ ਇਲਜ਼ਾਮ ਲਾਈ ਜਾ ਰਿਹਾ।
ਕਾਹਦੇ ਗਲਤ ਇਲਜ਼ਾਮ ਲਾਏ?
ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਉਹ ਕਹਿੰਦਾ ਧੱਕੇ ਮਾਰ ਰਿਹਾ।
ਭਾਜੀ, ਧੱਕੇ ਮਾਰੇ ਨਹੀਂਗੇ? ਧੱਕੇ ਮਾਰੇ ਜਾਂ ਨਹੀਂ ਮਾਰੇ ਤੁਸੀਂ?
ਹੁਣ ਜਾਓਗੇ, ਮੈਂ ਹੁਣ ਫਿਰ ਧੱਕੇ ਮਾਰੂੰਗਾ। ਉੱਥੇ ਜਾਓਗੇ ਤੁਸੀਂ? ਜੇ ਤੁਸੀਂ ਉੱਥੇ ਹੁਣ ਜਾਓਗੇ ਨਾ, ਹੁਣ ਫਿਰ ਅਸੀਂ ਲਾ ਰਹੇ।
ਕੋਈ ਲਾਓ। ਐਦਾਂ ਧੱਕੇ ਮਾਰਨ ਵਾਲਾ ਕੰਮ ਨਹੀਂ, ਧੱਕੇ ਕੋਈ ਨਹੀਂ ਬਰਦਾਸ਼ਤ ਕਰਦਾ। ਤੁਸੀਂ
ਔਰ ਅਸੀਂ ਵੀ ਨਹੀਂ ਬਰਦਾਸ਼ਤ ਕਰਾਂਗੇ, ਤੁਸੀਂ ਜਾਓ।
ਤੁਹਾਨੂੰ ਵੀ ਜਾਇਜ਼ ਫਿਰ ਉਸ ਹਿਸਾਬ ਨਾਲ, ਇਹੋ ਜਿਹਾ ਮਸਲਾ ਨਹੀਂ ਕੋਈ ਹੈਗਾ।
ਤੋ ਮਸਲਾ ਤਾਂ ਹੈਗਾ ਵੀ ਨਹੀਂ।
ਹੋ, ਅਸੀਂ ਵੀ ਔਨ ਡਿਊਟੀ।
ਅਸੀਂ ਵੀ ਔਨ ਡਿਊਟੀ ਆ ਫਿਰ।
ਭਾਜੀ, ਗੱਲ ਸੁਣੋ, ਕਵਰੇਜ ਚੱਲ ਰਹੀ ਸੀ ਉਦੋਂ? ਮੈਨੂੰ ਐ ਦੱਸੋ।
ਫਿਰ ਉਹ ਬਰਦਾਸ਼ਤ ਸਾਡੇ ਤੋਂ ਵੀ ਨਹੀਂ ਹੋਣਾ।
ਸਾਡੇ ਤੋਂ ਵੀ ਨਹੀਂ ਬਰਦਾਸ਼ਤ ਹੋਏਗਾ।
ਹਾਂ।
ਭਾਜੀ, ਕਵਰੇਜ ਚੱਲ ਰਹੀ ਸੀ ਨਾ? ਕਵਰੇਜ ਚੱਲ ਰਹੀ ਸੀ। ਓਏ, ਸ਼ੀਸ਼ਿਆਂ ਤੇ ਫਿਲਮ ਲੱਗੀ ਆ ਓਏ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।